ਇਸ ਪਹਿਲਗਾਮ ਦੇ ਜਿਹੜਾ ਇਹਨਾਂ ਨੇ ਟੂਰਿਸਟ ਦੇ ਉੱਤੇ ਅਟੈਕ ਕੀਤਾ, ਜੀ, ਇਹਦਾ ਬਦਲਾ ਜ਼ਰੂਰ ਲੈਣਾ ਚਾਹੀਦਾ। ਜੀ। ਸਾਡੀਆਂ ਤਿੰਨੇ ਹੀ ਫੋਰਸਸ ਜਿਹੜੀਆਂ ਹੈਗੀਆਂ, ਉਹ 24 ਘੰਟੇ ਤਿਆਰ ਰਹਿੰਦੀਆਂ, ਸਿਰਫ ਹੁਕਮ ਦੀ ਦੇਰ ਹੈਗੀ ਆ ਕਿ ਕਿਸ ਤਰ੍ਹਾਂ, ਕਿਸ ਲੈਵਲ ਦੇ ਉੱਤੇ ਇਹਨਾਂ ਨੇ ਉਹਨੂੰ ਸਬਕ ਸਿਖਾਣਾ। ਉਹਨਾਂ ਦੇ ਬੰਕਰ, ਉਹਨਾਂ ਦੀਆਂ ਥਾਵਾਂ, ਉਹਨਾਂ ਦੀਆਂ ਲੋਕੇਸ਼ਨ, ਉਹ ਸਾਰੇ ਸਾਡੇ ਕੋਲ ਹੈਗੀਆਂ। ਜੀ। ਜੇ ਉਹਦੇ ਕੋਲ ਨਿਊਕਲੀਅਰ ਵੈਪਨ ਹੈ ਤੇ ਕੀ ਹਿੰਦੁਸਤਾਨ ਉਹ ਉਸ ਤਰ੍ਹਾਂ ਹੀ ਬੈਠਾ ਹੈ? ਜੀ। ਹਿੰਦੁਸਤਾਨ ਕੋਲ ਕੁਝ ਨਹੀਂ। ਜੀ। ਸਾਡੇ ਕੋਲ ਪਤਾ ਨਹੀਂ ਕੋਈ ਕਿੰਨੇ ਗੁਣਾ ਜ਼ਿਆਦਾ ਹੋਏ। ਜੀ। ਉਹਦਾ ਮਤਲਬ ਬਸ ਇਹ ਆ, ਹੋਰ ਕੁਝ ਨਹੀਂ। ਉਹਦੇ 'ਚ ਕੋਈ ਦਮ ਨਹੀਂ ਹੈਗਾ। ਪਾਕਿਸਤਾਨ ਤੇ ਕੋਈ ਇੱਦਾਂ ਦੀ ਦਮ ਨਹੀਂ ਕਿ ਉਹ ਹਿੰਦੁਸਤਾਨ ਦੀ ਫੋਰਸਸ ਦੇ ਸਾਹਮਣੇ ਖੜ੍ਹਾ ਹੋ ਸਕੇ, ਕੰਮ ਖਤਮ। ਜੀ। ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਕਰੇ, ਲੇਕਿਨ ਫੁੱਲ ਫਲੈਜ ਜਿਹੜੀ ਵਾਰ ਹੈ, ਉਹ ਮੈਂ ਨਹੀਂ ਸਮਝਦਾ ਕਿ ਦੋਨੋਂ ਦੇਸ਼ ਕਰਨਗੇ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਨਰਸੰਹਾਰ ਤੋਂ ਬਾਅਦ ਅੱਜ ਮੀਡੀਆ ਰਿਪੋਰਟਸ ਦੀ ਗੱਲ ਕੀਤੀ ਜਾਵੇ ਜਾਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਦੋ ਹੀ ਗੱਲਾਂ ਸਾਹਮਣੇ ਆ ਰਹੀਆਂ, ਕੀ ਭਾਰਤ ਸਰਜੀਕਲ ਸਟ੍ਰਾਈਕ ਕਰੇਗਾ ਜਾਂ ਕੀ ਭਾਰਤ ਤੇ ਪਾਕਿਸਤਾਨ ਵਿੱਚ ਜੰਗ ਲੱਗੇਗੀ? ਇਹਨਾਂ ਸਵਾਲਾਂ ਦੇ ਜਵਾਬ ਲੈਣ ਲਈ ਅਸੀਂ ਪਹੁੰਚੇ ਹਾਂ ਲੈਫਟੀਨੈਂਟ ਕਰਨਲ ਬਲਬੀਰ ਸਿੰਘ ਜੀ ਕੋਲੋਂ। ਇਹਨਾਂ ਨੇ 1971 ਤੇ 1999 ਦੀ ਜੰਗ ਲੜੀ ਹੈ ਤੇ ਸਭ ਤੋਂ ਪਹਿਲਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਰਨਲ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਕਿ ਇਹ ਅੱਜ ਜੋ ਹਾਲਾਤ ਹੈ, ਤੁਸੀਂ ਕੀ ਸਮਝਦੇ ਹੋ ਕਿ ਜੰਗ ਲੱਗੇਗੀ ਜਾਂ ਸਰਜੀਕਲ ਸਟ੍ਰਾਈਕ ਹੋਏਗਾ?
ਦੇਖੋ, ਦੋ ਦੇਸ਼ਾਂ ਦੇ ਵਿੱਚ ਫੁੱਲ ਫਲੈਜ ਵਾਰ ਹੋਣੀ ਬੜੀ ਮੁਸ਼ਕਲ ਹੈ। ਜੀ। ਬੇਸ਼ੱਕ ਦੋਨੋਂ ਦੇਸ਼ਾਂ ਨੇ ਬਾਰਡਰ ਸੀਲ ਕਰਤੇ ਆ, ਜੀ। ਦੋਨੋਂ ਦੇਸ਼ ਅਲਰਟ ਤੇ ਆ ਗਏ ਆ, ਪਰ ਮੈਂ ਨਹੀਂ ਸਮਝਦਾ ਕਿ ਜਿਸ ਤਰ੍ਹਾਂ 71, ਜੀ, ਜਾਂ 65, 99 ਦੀ ਵਾਰ ਹੋਈ ਹੈ, ਇੱਦਾਂ ਦੀ ਕੋਈ ਵਾਰ ਹੋਏਗੀ। ਜੀ। ਹਾਂ, ਇਹ ਜ਼ਰੂਰ ਅਸੀਂ ਸਮਝ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਹਾਂ, ਅਸੀਂ ਆਪਣੀ ਵਾਇਸ ਵੀ ਜਿਹੜੀ ਹੈ ਉਹ ਜਿੱਦਾਂ ਸਾਡੇ ਐਕਸ ਸਰਵਿਸਮੈਨ ਆ, ਉਹ ਵੀ ਕਹਿ ਰਹੇ ਆ, ਆਮ ਜਨਤਾ ਵੀ ਕਹਿ ਰਹੀ ਆ, ਜੀ, ਕਿ ਸਰਕਾਰ ਨੂੰ ਇਸ ਪਹਿਲਗਾਮ ਦੇ ਜਿਹੜਾ ਇਹਨਾਂ ਨੇ ਟੂਰਿਸਟ ਦੇ ਉੱਤੇ ਅਟੈਕ ਕੀਤਾ, ਜੀ, ਇਹਦਾ ਬਦਲਾ ਜ਼ਰੂਰ ਲੈਣਾ ਚਾਹੀਦਾ। ਜੀ। ਹੁਣ ਬਦਲਾ ਕਿਸ ਤਰ੍ਹਾਂ ਲਿਆ ਜਾ ਸਕਦਾ ਹੈ? ਕਿਉਂਕਿ ਜਿਹੜੇ ਟੈਰਰਿਸਟਾਂ ਨੇ ਆ ਕੇ ਹਮਲਾ ਕੀਤਾ ਹੈ, ਜੀ, ਉਹ ਤੇ ਹੁਣ ਕਿਉਂਕਿ ਜਿੱਦਾਂ ਦੇ ਹਾਲਾਤ ਪੈਦਾ ਕੀਤੇ ਗਏ ਆ, ਜੀ, ਜਿੱਦਾਂ ਦੇ ਦੋਨੋਂ ਦੇਸ਼ ਅਲਰਟ ਤੇ ਆ ਗਏ ਆ, ਉਹ ਤੇ ਹੁਣ ਤੁਹਾਨੂੰ ਲੱਭਣੇ ਮੁਸ਼ਕਲ ਹੈ। ਜੀ। ਤੇ ਹੋ ਸਕਦਾ ਹੈ ਜਿਹੜੇ ਕਿਤੇ ਬਾਰਡਰ ਦੇ ਪਿੱਛੇ ਡੀਪ ਪੈਨੀਟ੍ਰੇਸ਼ਨ ਕਰ ਕੇ ਕੋਈ ਏਦਾਂ ਦੀ ਸਟ੍ਰਾਈਕ ਕੀਤੀ ਜਾਏ, ਜੀ, ਜਿੱਥੇ ਕਿ ਇਹਨਾਂ ਦੇ ਹਾਲੀ ਵੀ ਮਿਲੀਟੈਂਟ ਦੇ ਕੈਂਪ ਜਾਂ ਉਹਨਾਂ ਦੀਆਂ ਐਕਟੀਵਿਟੀ ਹਾਲੀ ਵੀ ਐਕਟਿਵ ਹੈਗੀਆਂ। ਜੀ। ਇੰਨਾ ਕੁ ਕੰਮ ਜਿਹੜਾ ਹੈ, ਮੈਂ ਸਮਝਣਾ ਕਿ ਸਰਕਾਰ ਕਰ ਸਕਦੀ ਹੈ, ਜੀ, ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਕਰੇ, ਲੇਕਿਨ ਫੁੱਲ ਫਲੈਜ ਜਿਹੜੀ ਵਾਰ ਹੈ, ਉਹ ਮੈਂ ਨਹੀਂ ਸਮਝਦਾ ਕਿ ਦੋਨੋਂ ਦੇਸ਼ ਕਰਨਗੇ।
ਜਿਵੇਂ ਤੁਸੀਂ ਕਿਹਾ ਕਿ ਜੰਗ ਨਹੀਂ ਕਰਨਗੇ, ਪਰ ਮੀਡੀਆ ਵਿੱਚ ਜਦੋਂ ਸ਼ਾਮ ਨੂੰ ਚੈਨਲ ਚੱਲਦੇ ਜਾਂ ਟੀਵੀ ਦੇ ਉੱਤੇ ਦੇਖਦੇ ਹਾਂ ਤਾਂ ਉਹ ਤਾਂ ਜੰਗ ਦੀ ਤਿਆਰੀ ਕਰਕੇ ਬੈਠੇ ਨੇ।
ਦੇਖੋ, ਜਦੋਂ ਇਹੋ ਜਿਹਾ ਹਾਲਾਤ ਪੈਦਾ ਹੁੰਦੇ ਆ ਤੇ ਕੋਈ ਦੇਸ਼, ਸਾਰੇ ਹੀ ਦੇਸ਼ ਤਿਆਰ ਹੁੰਦੇ। ਜੀ। ਅਗਰ ਕੋਈ ਕਹੇ ਕਿ ਸਾਨੂੰ ਤਿਆਰੀ ਦੀ ਜ਼ਰੂਰਤ ਹੈ, ਜੀ, ਤੇ ਮੈਂ ਉਹਦੇ ਨਾਲ ਸਹਿਮਤ ਨਹੀਂ ਹਾਂ। ਜੀ। ਕਿਉਂਕਿ ਜਿਹੜੀਆਂ ਫੋਰਸ ਹੈਗੀਆਂ, ਉਹ ਤਾਂ 24 ਘੰਟੇ ਦੀਆਂ ਡਿਊਟੀ ਕਰਦੀਆਂ, ਉਹ ਤਾਂ 24 ਘੰਟੇ ਤਿਆਰ ਹੈਗੀਆਂ। ਉਹਨਾਂ ਨੂੰ ਸਿਰਫ ਹੁਕਮ ਮਿਲਣਾ ਚਾਹੀਦਾ, ਜੀ, ਕਿ ਬਈ ਆਹ ਐਕਸ਼ਨ ਕਰਨਾ, ਉਹਨਾਂ ਨੇ ਕਰ ਦੇਣਾ। ਜੀ। ਇਹਨਾਂ ਨੇ ਹੁਣ ਪਹਿਲਗਾਮ ਦਾ ਅਟੈਕ ਹੋਇਆ ਤੇ ਹੁਣ ਇੰਡੀਆ ਕੋਈ ਟ੍ਰੇਨਿੰਗ ਕਰੇਗਾ, ਜੀ, ਫਿਰ ਤਿਆਰ ਹੋਏਗਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਸਾਡੀਆਂ ਤਿੰਨੇ ਹੀ ਫੋਰਸਾਂ ਜਿਹੜੀਆਂ ਹੈਗੀਆਂ, ਉਹ 24 ਘੰਟੇ ਤਿਆਰ ਰਹਿੰਦੀਆਂ, ਸਿਰਫ ਹੁਕਮ ਦੀ ਦੇਰ ਹੈਗੀ ਆ ਕਿ ਕਿਸ ਤਰ੍ਹਾਂ, ਕਿਸ ਲੈਵਲ ਦੇ ਉੱਤੇ ਇਹਨਾਂ ਨੇ ਉਹਨੂੰ ਸਬਕ ਸਿਖਾਣਾ।
ਜਿਵੇਂ ਤੁਸੀਂ ਹੁਕਮ ਦੀ ਗੱਲ ਕੀਤੀ ਹੈ, ਪ੍ਰਧਾਨ ਮੰਤਰੀ ਸਾਹਿਬ ਵੱਲੋਂ ਜਦੋਂ ਮੀਟਿੰਗ ਕੀਤੀ ਗਈ, ਉਸ ਤੋਂ ਬਾਅਦ ਉਹਨਾਂ ਨੂੰ ਕਹਿ ਦਿੱਤਾ ਹੈ, ਤੁਹਾਨੂੰ ਹੁਕਮ ਦਿੱਤੇ ਦੇ, ਤੇ ਇਹ ਵੀ ਗੱਲ ਆ ਰਹੀ ਕਿ 24 ਘੰਟੇ ਦੇ ਵਿੱਚ ਸਟ੍ਰਾਈਕ ਹੋ ਸਕਦਾ ਹੈ। ਕੀ ਤੁਸੀਂ ਇਸ ਨੂੰ ਸਮਝਦੇ ਹੋ?
ਨਹੀਂ, ਮੈਂ ਨਹੀਂ ਸਮਝਦਾ ਕਿ 24 ਘੰਟੇ ਦੇ ਵਿੱਚ ਸਟ੍ਰਾਈਕ ਹੋ ਸਕਦੀ ਹੈ। ਜੀ। ਕਿਉਂਕਿ ਕਿਸੇ ਵੀ ਚੀਜ਼ ਨੂੰ ਕਰਨ ਵਾਸਤੇ, ਜੀ, ਕੁਝ ਪਲੈਨਿੰਗ ਦੀ ਜ਼ਰੂਰਤ ਹੈਗੀ ਆ। ਜੀ। ਚਲੋ, ਇੰਨੀ ਵੱਡੀ ਸਾਨੂੰ ਪਲੈਨਿੰਗ ਦੀ ਜ਼ਰੂਰਤ ਨਹੀਂ, ਕਿਉਂਕਿ, ਜੀ, ਦੋਨੋਂ ਦੇਸ਼ ਫੇਸ ਟੂ ਫੇਸ ਬੈਠੇ ਹੈਗੇ ਆ। ਜੀ। ਉਹਨਾਂ ਦੇ ਬੰਕਰ, ਉਹਨਾਂ ਦੀਆਂ ਥਾਵਾਂ, ਉਹਨਾਂ ਦੀਆਂ ਲੋਕੇਸ਼ਨ, ਉਹ ਸਾਰੇ ਸਾਡੇ ਕੋਲ ਹੈਗੀਆਂ। ਜੀ। ਤੇ ਉਹਨਾਂ ਕੋਲ ਵੀ ਸਾਡੀਆਂ ਲੋਕੇਸ਼ਨ ਹੈਗੀਆਂ। ਜੀ। ਜੇ ਅਸੀਂ ਕੋਈ ਸਟ੍ਰਾਈਕ ਕਰਨੀ ਹੈ ਤਾਂ ਉਹਦੇ ਵਾਸਤੇ ਕੋਈ ਜ਼ਿਆਦਾ ਤਿਆਰੀ ਦੀ ਜ਼ਰੂਰਤ ਨਹੀਂ ਹੈਗੀ।
ਜੇ ਹੁਣ ਆਪਾਂ ਪਾਕਿਸਤਾਨ ਵਾਲੇ ਪਾਸੇ ਦੀ ਗੱਲ ਕਰੀਏ, ਜਦੋਂ ਜੰਗ ਦੀ ਗੱਲ ਕਰਦੇ ਹਾਂ ਤੇ ਉਹ ਅੱਗੋਂ ਧਮਕੀ ਦਿੰਦੇ ਨੇ ਕਿ ਸਾਡੇ ਕੋਲ ਪਰਮਾਣੂ ਹਥਿਆਰ ਹੈ। ਪਰਮਾਣੂ ਹਥਿਆਰ ਚੱਲ ਸਕਦੇ ਨੇ, ਕੀ ਤੁਸੀਂ ਸੋਚਦੇ ਹੋ?
ਦੇਖੋ, ਜਿਹੜਾ ਕਮਜ਼ੋਰ ਬੰਦਾ ਹੈ, ਉਹ ਗਾਲਾਂ ਗੂਲਾਂ ਜ਼ਰੂਰ ਕੱਢੇਗਾ, ਜ਼ਰੂਰ ਬੋਲੇਗਾ, ਉਹ ਇਹੋ ਜਿਹੀ ਗੱਲ ਕਰੇਗਾ ਜਿਹਦੇ ਨਾਲ ਤਗੜਾ ਆਦਮੀ ਥੋੜ੍ਹਾ ਜਿਹਾ ਡਰੇ। ਜੀ। ਪਰ ਸ਼ਾਇਦ ਉਹਨੂੰ ਇਸ ਚੀਜ਼ ਦਾ ਅਹਿਸਾਸ ਨਹੀਂ ਹੈ, ਜੀ, ਕਿ ਹਿੰਦੁਸਤਾਨ ਦੀ ਜਿਹੜੀ ਫੋਰਸਸ ਹੈਗੀਆਂ, ਜਿਹੜੀ ਫੌਜ ਹੈ, ਜੀ, ਉਹ ਇਹੋ ਜਿਹੀਆਂ ਚੀਜ਼ਾਂ ਤੇ ਡਰਨ ਵਾਲੀ ਨਹੀਂ। ਜੇ ਉਹਦੇ ਕੋਲ ਨਿਊਕਲੀਅਰ ਵੈਪਨ ਹੈ ਤੇ ਕੀ ਹਿੰਦੁਸਤਾਨ ਉਹ ਉਸ ਤਰ੍ਹਾਂ ਹੀ ਬੈਠਾ ਹੈ? ਜੀ। ਹਿੰਦੁਸਤਾਨ ਕੋਲ ਕੁਛ ਨਹੀਂ? ਜੀ। ਸਾਡੇ ਕੋਲ ਪਤਾ ਨਹੀਂ ਕੋਈ ਕਿੰਨੇ ਗੁਣਾ ਜ਼ਿਆਦਾ ਹੋਏ। ਜੀ। ਉਹਨੂੰ ਪਤਾ ਸਭ ਕੁਛ, ਲੇਕਿਨ ਉਹ ਕੋਸ਼ਿਸ਼ ਕਰਦਾ ਡਰਾਉਣ ਦੀ ਕਿ ਚਲੋ ਜੀ ਮੈਂ ਕਰ ਦਾਂਗਾ, ਆਹ ਕਰ ਦਾਂਗਾ। ਹੁਣ ਈਰਾਨ ਨੇ ਧਮਕੀ دتی ਇਜ਼ਰਾਈਲ نوں۔ ਜੀ। اور اوہنے اپنی اک ویڈیو دکھائی جیہدے وچ اینیاں کو میزائلاں دکھائیاں، جی، کہ بندہ دیکھ کے دنگ رہ جاندا کہ ایران کول اینا، کیونکہ USA the president اوہناں the nuclear, جی، کیپیبلٹی یا اوہنوں نیوکلیئر نوں ہور بنان واسطے اوہدے تے نال پریشر پا رہیا کہ اوہناں دا پروگرام نیوکلیئر دا نہ چلے، اوہ بند کر دین۔ جی۔ جدوں کہ ایران دکھا رہیا، جی، کہ ساڈے کول بہت اسلحہ اے تے اسرائیل جو ہے اوہ ہوشیار ہو جائے، جے ساڈے تے تائیں آیا کم تے اسیں سارا نیوکلیئر ویپن جیہڑا چلاواں گے۔ تے ایہہ لوکاں دے کہن دی گل ہیگی آ، ایہہ دیش کہندا اے، پاکستان دی عادت اے، ایہدا صرف دارومدار ملیٹنٹ گروپ یا ٹیررسٹ تے ہیگا، ایہدے چ کوئی جان نہیں، ایہہ کچھ نہیں کر سکدا۔ ایہدے چ کوئی ہمت نہیں کہ ایہہ ہندوستان نوں چیلنج کر سکے یا ساڈیاں فورسز نوں چیلنج کر سکے۔ جی۔ ساڈیاں فورسز بہت ڈٹرمنڈ، بڑیاں تگڑیاں، اور جو ٹاسک دتا اوہناں نے پورا کرنا ہیگا۔ ساڈے سپاہی، ساڈے افسر بہت تگڑے آ، کسے قسم دا سانوں شک نہیں ہیگا۔ اک واری حکم مل گیا تے اوہ پاکستان دی اوہ تباہی کرن گے، کہن دی گل کوئی نہیں۔ لیکن اج دے حالات جداں دے ہیگے آ، جی۔ جداں ہن جگہ جگہ لڑائی ہو رہی اے۔ جی۔ تے اینیاں جگہ تے، پنج ست جگہ تے لڑائی چل رہی اے۔ جی۔ تے ہندوستان تے پاکستان دی لڑائی ہو گئی تے فیر تے گل بننی نہیں، تے کوئی دیش افورڈ نہیں کر سکدا، جی۔ کیونکہ اوہ چ نقصان زیادہ، جی، فائدہ گھٹ ہیگا۔
جی، جدوں ایہہ ہویا اے پہلگام دا، اس توں بعد ہندوستان ولوں انڈس جیہڑی جل سمجھوتے نوں رد کرن دی گل کیتی تے اودھر دے اک ٹیررسٹ ولوں کہیا جا رہیا کہ اک بیان دتا گیا اے، اس بیان نوں تسیں کداں دیکھدے ہو جدوں اوہناں نے کہیا پانی بند کرو گے تاں اسیں خون بہا داں گے؟
دیکھو، Hafiz Saeed is a madman. اوہ صرف روٹی کھا رہیا اے تے اپنیاں سپیچاں تے اوہنے کچھ اپنے، اوہدے کول گروپ ہیگا۔ جی۔ اوہدے کول گھٹ توں گھٹ کوئی 300 ملیٹنٹ ہیگے آ۔ جی۔ اوہنوں چائنا جیہڑا بچا رہیا، کیونکہ اوہ last time he was considered one of the deadliest terrorist. جی۔ اوہنوں بین کرن واسطے وی کہیا گیا سی۔ چلو، اوہدی جیہڑی لشکر طیبہ اوہ بین اے۔ جی۔ لیکن اوہنے کی کیتا، ہن اک ہور آف شوٹ کڈھ دتی جیہدا ناں ہیگا دی ریزسٹنس فرنٹ۔ جی۔ ایسے ریزسٹنس فرنٹ نے پہلگام دے اتے جیہڑا حملہ ہویا، جی، ٹورسٹ دے اتے، جی۔ اوہ اوہناں نے ریسپانسبلٹی لئی اے۔ اوہ حافظ سعید دی آرگنائزیشن ہیگی اے۔ جی۔ تاں اوہ تاں پاگل آدمی اے، اوہنوں پاکستان جیہڑا پروٹیکٹ کر رہیا ہیگا۔
پر ایہہ تاں پاگل آدمی کہندے ڈر وی گیا سی پچھے جدوں ہندوستان نے کہیا کہ اسیں کراں گے، اوہنے TRF نے کہیا جی اسیں لیندے نہیں ذمہ واری، جدوں کہیا اٹیک ہو سکدا اے۔
بالکل تسیں ٹھیک کہیا، ایہہ ٹی وی تے نیوز آئی اے، اوہدے نال اک ہور اوہدا اک اسسٹنٹ سی، اوہ وی کول ڈاؤن ہو گیا۔ جی۔ کیونکہ اوہدا جیہڑا اسسٹنٹ ہیگا، اوہ اوہدا کزن بردر اے۔ جی۔ اوسے آرگنائزیشن دا اوہ ڈپٹی ہیگا۔ جی۔ اوہنے وی بڑی سپیچ دتی سی، لیکن اوہ بعد دے وچ جدوں ہندوستان نے الرٹ ہویا تے اوہ ਡਾਊਨ ਹੋ ਗਿਆ, ਨਹੀਂ ਨਹੀਂ ਜੀ, ਸਾਡਾ ਇਹ ਨਹੀਂ, ਉਹ ਨਹੀਂ۔ ਸਾਰਿਆਂ ਨੂੰ ਪਤਾ ਕਿ ਹਿੰਦੁਸਤਾਨ ਦੇ ਸਾਹਮਣੇ ਪਾਕਿਸਤਾਨ ਵਾਸਤੇ ਟਿਕਣਾ ਬੜਾ ਮੁਸ਼ਕਲ ਹੈ। ਜੀ। ਲੇਕਿਨ ਕਿਉਂ? ਅਸੀਂ ਕਹਿੰਦੇ ਆਂ ਨਾ, ਮਰਤਾ ਕਿਆ ਨਾ ਕਰਤਾ। ਜੀ। ਅਗਰ ਉਹਨੂੰ ਪ੍ਰੈਸ਼ਰ ਕਰਾਂਗੇ, ਪ੍ਰੈਸ਼ਰਾਈਜ਼ ਕਰਾਂਗੇ, ਕੁਛ ਹੋਰ ਕਰਾਂਗੇ, ਤੇ ਮੂਰਖ ਲੋਕ ਹੈ। ਜੀ। ਇਹਨਾਂ ਦਾ ਕੀ ਪਤਾ ਕਿਹੜੇ ਜਿਹਾਦ ਦੇ ਨਾਂ ਦੇ ਉੱਤੇ ਕੁਛ ਕੰਮ ਕਰ ਦੇਣ, ਪਰ ਨਿਊਕਲੀਅਰ ਵੈਪਨ ਚਲਾਣਾ ਇਹਨਾਂ ਦੇ ਵੱਸ ਦੀ ਗੱਲ ਨਹੀਂ, it is not possible.
ਜੀ, ਜਾਂਦੇ ਜਾਂਦੇ ਆਖਰੀ ਸਵਾਲ ਲੈਣਾ ਚਾਹੁੰਦਾ ਵਾਂ ਕਿ ਹੁਣ ਜੇ ਅਗਰ ਜੰਗ ਲੱਗਦੀ ਹੈ, ਜਿਵੇਂ ਉਕਸਾਇਆ ਜਾ ਰਿਹਾ ਹੈ, ਉਧਰੋਂ ਵੀ ਉਕਸਾਇਆ ਜਾ ਰਿਹਾ, ਕੁਛ ਇੱਧਰ ਵੀ ਗੱਲ ਕੀਤੀ ਜਾਂਦੀ, ਬਿਆਨ ਐਸੇ ਆ ਜਾਂਦੇ ਆ, ਜੰਗ ਲੱਗੀ ਤੇ ਕੀ ਨੁਕਸਾਨ ਹੋ ਸਕਦਾ ਹੈ?
ਦੇਖੋ, ਅਸਲ ਦੇ ਵਿੱਚ ਜਿਹੜੀ ਅਜ ਸਾਡੇ ਕੋਲ ਮੀਡੀਆ ਆ ਗਿਆ ਨਾ, ਜੀ। ਜਾਂ ਸਾਡੇ ਕੋਲ ਮੋਬਾਈਲ ਦੇ ਉੱਤੇ WhatsApp ਦੇ ਗਰੁੱਪ ਬਣੇ ਆ, ਲੋਕੀ ਏਦਾਂ ਦੀਆਂ ਚੀਜ਼ਾਂ ਪਾ ਦਿੰਦੇ ਹੈਗੇ ਆ ਕਿ ਅਫਰਾ ਤਫਰੀ ਮਚ ਜਾਂਦੀ। ਜੀ। ਮੈਂ ਪਿੱਛੇ ਜਿਹੇ ਵੀ ਕਿਹਾ ਸੀ ਕਿ ਪਾਕਿਸਤਾਨ ਨੇ ਇੱਕ ਡਾਕਟਰਡ ਵੀਡੀਓ ਕੱਢੀ ਹੈ, ਉਹ ਇੱਕ ਗੇਮ ਹੈ, USA ਦੀ ਗੇਮ ਹੈ, ਜਿਹਦੇ ਚ ਮਿਸਾਈਲ ਮਸੂਇਲ ਚੱਲਦੀਆਂ ਹੈਗੀਆਂ, ਏਅਰਕ੍ਰਾਫਟ, ਪਤਾ ਨਹੀਂ ਕਿਆ, ਏਦਾਂ ਲੱਗ ਰਿਹਾ ਜਿੱਦਾਂ ਬਹੁਤ ਲੜਾਈ ਹੋ ਰਹੀ ਹੈ, ਤਾਂ ਉਹ ਉਹਨਾਂ ਨੇ ਕੱਢ ਦਿੱਤੀ ਕਿ ਅਸੀਂ ਇਹ ਕਰਾਂਗੇ। ਜੀ। ਉਹਦੇ ਨਾਲ ਅਫਰਾ ਤਫਰੀ ਫੈਲਦੀ। ਕੀ ਅਫਰਾ ਤਫਰੀ ਫੈਲਦੀ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਦੇਖੋ, 20 ਤੋਂ 25 ਕਰੋੜ, ਜੀ, ਮੁਸਲਮਾਨ ਹੈਗੇ। ਜੀ। ਉਹ ਬੜੀ ਸ਼ਾਂਤੀ ਦੇ ਨਾਲ ਸਾਡੇ ਨਾਲ ਮਿਲ ਜੁਲ ਕੇ ਰਹਿ ਰਹੇ ਆ। ਜੀ। ਠੀਕ ਹੈ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕੋਈ ਮਾੜਾ ਵੀ ਹੁੰਦਾ। ਜੀ। ਤੇ ਹੁਣ ਇਹੋ ਜਿਹੀਆਂ ਤੁਸੀਂ ਚੀਜ਼ਾਂ ਕਰਕੇ, ਜੀ, ਜਾਂ ਇਹੋ ਜਿਹੇ ਬੋਲ ਬੋਲ ਕੇ, ਇਹੋ ਜਿਹੀਆਂ ਵੀਡੀਓ ਕੱਢ ਕੇ, ਜਾਂ ਇਹੋ ਜਿਹੇ ਬਿਆਨ ਦੇ ਕੇ, ਜਿੱਦਾਂ ਉਹਨਾਂ ਨੇ ਕਿਹਾ ਕਿ ਅਗਰ ਇੰਡਸ ਰਿਵਰ ਦਾ ਤੁਸੀਂ ਪਾਣੀ ਬੰਦ ਕੀਤਾ, ਜੀ, ਤੇ ਅਸੀਂ ਤੁਹਾਡਾ ਸਾਹ ਬੰਦ ਕਰ ਦਿਆਂਗੇ। ਜੀ। ਜਾਂ ਪਾਣੀ ਵਹੇਗਾ ਜਾਂ ਖੂਨ ਵਹੇਗਾ। ਜੀ। ਤੇ ਇਹੋ ਜਿਹੀਆਂ ਚੀਜ਼ਾਂ ਹੋਣ ਦੇ ਨਾਲ ਕੀ ਹੈ ਕਿ ਜਿਹੜੇ ਇੱਥੇ 25 ਕਰੋੜ ਮੁਸਲਮਾਨ ਹੈਗੇ ਆ, ਉਹਨਾਂ ਦੇ ਵਿੱਚ ਅਫਰੀ ਤਫਰੀ ਹੋ ਜਾਏਗੀ ਕਿ ਯਾਰ ਕਿਤੇ ਦੂਸਰੀ ਕੌਮ ਦੇ ਬੰਦੇ ਸਾਡੇ ਤੇ ਅਟੈਕ ਨਾ ਕਰ ਦੇਣ, ਜੀ। ਉਹ ਵੀ ਤਿਆਰ ਹੋ ਕੇ ਬਹਿ ਜਾਣਗੇ। ਜੀ। ਤੇ ਇਹਨਾਂ ਦਾ ਮਸਲਾ ਹੈਗਾ ਕਿ ਬਾਈ ਕਿਸੇ ਨਾ ਕਿਸੇ ਤਰ੍ਹਾਂ ਹਿੰਦੁਸਤਾਨ ਦੇ ਵਿੱਚ, ਜੀ, ਇਹੋ ਜਿਹੀਆਂ ਚੀਜ਼ਾਂ ਕਰਦੇ ਰਹੋ ਤਾਂ ਕਿ ਇਹਨਾਂ ਦੇ ਵਿੱਚ ਅਫਰਾ ਤਫਰੀ ਰਹੇ ਔਰ ਜਿਹੜੇ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਇਹ ਜਿਹੜੇ ਆ, ਇਹ ਇਕੱਠੇ ਹੋ ਕੇ ਨਾ ਬੈਠ ਸਕਣ। ਜੀ। ਇਹਨਾਂ ਦੇ ਵਿੱਚ ਇਹੋ ਜਿਹਾ ਅਫਰਾ ਤਫਰੀ ਪੈਦਾ ਕਰ ਦਿਓ, ਚਾਹੇ ਵੀਡੀਓ ਦੇ ਥਰੂ, ਚਾਹੇ ਬਿਆਨਾਂ ਦੇ ਥਰੂ। ਹੁਣ ਉਹ ਬੇਨਜ਼ੀਰ ਭੁੱਟੋ ਦਾ ਲੜਕਾ, ਜੀ, ਉਹਨੇ ਪਿੱਛੇ ਜਿਹੇ ਸਪੀਚਾਂ ਏਦਾਂ ਦੀਆਂ ਦੇ ਦਿੱਤੀਆਂ ਪਾਕਿਸਤਾਨ ਦੇ ਵਿੱਚ, ਜੀ, "ਹਮ ਇਹ ਕਰ ਦੇਂਗੇ, ਹਮ ਉਹ ਕਰ ਦੇਂਗੇ।" ਮਤਲਬ ਸਪੀਚ ਸੁਣੋ ਤਾਂ ਆਦਮੀ ਕਹਿੰਦਾ ਕਿ ਭਾਈ ਪਹਿਲੇ ਤੇ ਇਹਨੂੰ ਲਟਾ ਲਓ। ਜੀ। ਤੋ ਇਹੋ ਜਿਹੇ ਬਿਆਨ ਜਿਹੜੇ ਹੈਗੇ ਆ, ਇੱਕ ਕਮਜ਼ੋਰ ਆਦਮੀ ਦਿੰਦਾ। ਇੱਕ ਤਗੜਾ ਆਦਮੀ ਜਿਹੜਾ ਹੈ ਨਾ, ਅਗਰ ਉਹਨੇ ਲੜਾਈ ਲੜਨੀ ਹੋਏਗੀ ਨਾ, ਤਾਂ he will just walk off, ਕਿ ਛੱਡੋ ਯਾਰ, ਇਹਨੂੰ ਕੀ ਮਾਰਨਾ। ਜੀ। ਇਹੋ ਹੀ ਹਿੰਦੁਸਤਾਨ ਕਰਦਾ ਆ ਰਿਹਾ, ਪਰ ਜਿੱਥੇ ਤੰਗ ਆ ਗਿਆ, ਉੱਥੇ ਫਿਰ ਲੜਾਈ ਕਰਨੀ ਪਈ, ਉੱਥੇ ਸਬਕ ਵੀ ਸਿਖਾਇਆ। ਜੀ। ਹੁਣ ਅੱਜ ਦਾ ਜਿਹੜੇ ਮਾਹੌਲ ਇਹਨਾਂ ਨੇ ਪੈਦਾ ਕੀਤੇ ਹੈਗੇ ਆ, ਜੀ, ਉਹ ਏਦਾਂ ਦੇ ਆ ਕਿ ਜਾਂ ਤੇ ਇਹਨੂੰ ਸਬਕ ਸਿਖਾ ਦਿਓ, ਜੀ, ਤੇ ਜਾਂ ਫਿਰ ਏਦਾਂ ਦੀ ਸਟ੍ਰਾਈਕ ਕਰੋ, ਜੀ, ਕਿ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਯਾਦ ਰੱਖੇ ਕਿ ਯਾਰ, ਹਿੰਦੁਸਤਾਨ ਨਾਲ ਮੱਥਾ ਨਹੀਂ ਲਾਣਾ। ਉਹਨੂੰ ਪਤਾ ਹੈ। ਜੀ। ਉਹ ਨਹੀਂ ਲਾ ਸਕਦਾ ਮੱਥਾ। ਜੀ। ਲੇਕਿਨ ਕਿਉਂ? ਕਿਉਂਕਿ ਉਹਨੂੰ ਪਤਾ ਕਿ ਆਹ ਚੀਜ਼ਾਂ ਕਰੋ, ਸਾਡੇ ਮੁਸਲਮਾਨ ਭਰਾ ਇੱਥੇ ਹੈਗੇ ਆ, ਉਹ ਤੰਗ ਹੋਣਗੇ। ਜੀ। ਤੇ ਇਹਨਾਂ 'ਚ ਅਫਰਾ ਤਫਰੀ ਹੋਏਗੀ, ਹਿੰਦੁਸਤਾਨ 'ਚ ਅਫਰਾ ਤਫਰੀ ਹੋਏਗੀ, ਕਈ ਇੰਡਸਟਰੀ ਬੰਦ ਹੋ ਜਾਣਗੀਆਂ। ਜੀ। ਕਈ ਚੀਜ਼ਾਂ ਜੇਹੜੀਆਂ ਨੁਕਸਾਨ ਹੋਣਗੀਆਂ, ਕੀਮਤਾਂ ਉੱਪਰ ਚਲ ਜਾਣਗੀਆਂ, ਇਕੋਨਮੀ ਨੂੰ ਧੱਕਾ ਲੱਗੇਗਾ। ਜੀ। ਲੋਕਾਂ ਦੇ ਵਿੱਚ ਘਬਰਾਹਟ ਹੋਏਗੀ। ਉਹਦਾ ਮਤਲਬ ਬਸ ਇਹ ਹੈ, ਹੋਰ ਕੁਛ ਨਹੀਂ। ਉਹਦੇ 'ਚ ਕੋਈ ਦਮ ਨਹੀਂ ਹੈਗਾ। ਪਾਕਿਸਤਾਨ ਤੇ ਕੋਈ ਏਦਾਂ ਦੀ ਦਮ ਨਹੀਂ ਕਿ ਉਹ ਹਿੰਦੁਸਤਾਨ ਦੀ ਫੋਰਸਸ ਦੇ ਸਾਹਮਣੇ ਖੜ੍ਹਾ ਹੋ ਸਕੇ। ਕੰਮ ਖਤਮ। ਜਿੱਦਾਂ ਹੁਣ ਹੈ, ਅਗਰ ਸਰਕਾਰ ਫੈਸਲਾ ਲੈਂਦੀ ਕਿ ਹਾਂ ਬਈ ਆਪਾਂ ਅਟੈਕ ਕਰਨਾ ਹੈ, ਹਮਲਾ ਕਰਨਾ ਹੈ, ਜੀ, ਤੇ ਮੈਂ ਸਮਝਣਾ ਕਿ ਹੁਣ ਜੇ ਇਹੋ ਜਿਹੀ ਚੀਜ਼ ਹੁੰਦੀ ਹੈ ਤੇ ਫਿਰ ਕੋਈ ਏਰੀਆ ਲਿਆ ਵਾਪਸ ਨਹੀਂ ਕੀਤਾ ਜਾਏਗਾ, ਕਿਉਂਕਿ ਹੁਣ ਬਹੁਤ ਸਬਕ ਸਿੱਖ ਲਿਆ। ਜੀ। ਲੇਕਿਨ ਥੋੜ੍ਹਾ ਮੁਸ਼ਕਲ ਹੈ ਕਿ ਦੋਨੋਂ ਦੇਸ਼ ਜੋ ਹੈ ਆਪਸ 'ਚ ਭਿੜ ਪੈਣ। ਹਾਂ, definitely limited offensive strike, air strike, ਕੋਈ ਗਰਾਊਂਡ ਅਟੈਕ, ਕੋਈ ਇਹੋ ਜਿਹੇ ਟਾਰਗੇਟ ਦੇ ਉੱਤੇ ਜਿਹੜਾ ਸਾਨੂੰ ਪਤਾ ਹੈ ਕਿ ਇਹ ਬਹੁਤ ਐਕਟਿਵ ਹੈ ਔਰ ਇਹਦਾ ਹੱਥ ਹੈਗਾ ਜਾਂ ਇੱਥੇ ਟੈਰਰਿਸਟ ਹੈਗੇ ਆ, ਇਹ ਕੈਂਪ ਇਹਨਾਂ ਦੇ ਪਿੱਛੇ ਚਲੇ ਗਏ ਆ, ਇਹੋ ਜਿਹਾ ਕੰਮ ਹੋ ਸਕਦਾ। ਪਰ ਮੈਂ ਨਹੀਂ ਸਮਝਦਾ ਕਿ ਦੋ ਦੇਸ਼ਾਂ ਦੇ ਵਿੱਚ ਉਸ ਲੈਵਲ ਤੇ ਲੜਾਈ, ਜੰਗ ਹੋ ਸਕਦੀ ਹੈ।
ਜੀ, ਬਹੁਤ ਮਿਹਰਬਾਨੀ। ਤੇ ਤੁਸੀਂ ਸੁਣਿਆ ਕਿ ਲੈਫਟੀਨੈਂਟ ਕਰਨਲ ਬਲਬੀਰ ਸਿੰਘ ਜੀ ਨੇ ਆਪਣੇ ਐਕਸਪੀਰੀਅੰਸ ਨਾਲ ਜੋ ਗੱਲਾਂ ਦੱਸੀਆਂ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਜੰਗ ਹੋਏਗੀ, ਪਰ ਅਗਰ ਕੁਝ ਹੁੰਦਾ ਹੈ ਤਾਂ ਪਾਕਿਸਤਾਨ ਹਿੰਦੁਸਤਾਨ ਦੇ ਸਾਹਮਣੇ ਕੁਝ ਦੇਰ ਵੀ ਨਹੀਂ ਟਿਕ ਸਕਦਾ। ਪਰਮਜੀਤ ਸਿੰਘ Rangpuri, ਜਲੰਧਰ।